ਸਾਨੂੰ ਨਹੀਂ ਪਤਾ
ਰੁਪਏ ਹੋਏ ਇਹ ਯਾਰ ਜੱਸ ਜੱਸਾ ਸਿੰਘ ਆਹਲੂਵਾਲੀਆ।
ਸੰਗਤ ਜੀ, ਅਸੀਂ ਦਰਸ਼ਨ ਕਰ ਰਹੇ ਹਾਂ ਸੁਲਤਾਨ ਉਲ ਕੌਮ ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਰਸੀ ਜਿਨ੍ਹਾਂ ਦੀ ਵੀਹ ਅਕਤੂਬਰ ਸਤਾਰਾਂ ਸੌ ਤਿਹੱਤਰ ਤੇ ਜਨਮ ਹੋਇਆ ਸੀ ਜ ਤਿੰਨ ਮਈ ਸਤਾਰਾਂ ਸੌ ਅਠਾਰਾਂ ਈਸਵੀ ਨੂੰ। ਇਹ ਸਾਹਮਣੇ ਜਿਹੜਾ ਆਪਾਂ ਦਰਸ਼ਨ ਕਰ ਰਹੇ ਹਾਂ, ਇਹਨਾਂ ਦਾ ਜਨਮ ਹੈ ਜਿਹੜਾ ਤਿੰਨ ਮਈ ਸਤਾਰਾਂ ਸੌ ਅਠਾਰਾਂ ਈਸਵੀ ਨੂੰ ਲਾਹੌਰ ਲਾਗੇ ਆਲੂ ਪਿੰਡ ਵਿਖੇ ਹੋਇਆ ਸੀ। ਮਾਤਾ ਸੁੰਦਰੀ ਜੀ ਦੇ ਲਾਡ ਪਿਆਰ ਨਾਲ ਪਾਲਿਆ ਬਹੁਤ। ਮੋਢੀ ਨਵਾਬ ਕਪੂਰ ਸਿੰਘ ਦੀ ਰਹਿਨੁਮਾਈ ਹੇਠ ਇਹਨਾਂ ਨੇ ਵਿੱਦਿਆ ਹਾਸਲ ਕੀਤੀ ਅਤੇ ਇਨ ਮੇਨ ਇਹਨਾਂ ਦਾ ਇਨ ਇਹਨਾਂ ਵੱਲੋਂ ਬਾਕੀ ਦਾ ਤੁਸੀਂ ਇਤਿਹਾਸ ਹੈ ਜਿਹੜਾ ਇੱਥੋਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਅਠਾਰਾਂ ਸੌ ਇੱਕੀ ਬਿਕ ਬਿਕਰਮੀ ਸੰਮਤ ਸਤਾਰਾਂ ਸੌ ਚੌਂਹਠ ਈਸਵੀ ਨੂੰ ਕੀਤੀ ਗਈ ਇਮਾਰਤ ਦੀ ਤੇ ਸਰਹੰਦ ਜਿੱਤਣ ਉਪਰੰਤ ਇਹਨਾਂ ਇਹਨਾਂ ਦੇ ਹਿੱਸੇ ਨੌ ਲੱਖ ਰੁਪਈਏ ਆਏ, ਜੋ ਕਿ ਇਹਨਾਂ ਨੇ ਇੱਕ ਚਾਦਰ ਵਿਛਾ ਕੇ ਢੇਰੀ ਕਰ ਦਿੱਤੇ, ਜਿਸ ਨੂੰ ਗੁਰੂ ਕੀ ਚਾਦਰ ਕਿਹਾ ਗਿਆ। ਬਾਕੀ ਸਰਦਾਰਾਂ ਨੇ ਪੰਜ ਲੱਖ ਇਕੱਠੇ ਕੀਤੇ ਅਤੇ ਇਹ ਇਹਨਾਂ ਚੌਦਾਂ ਲੱਖ ਰੁਪਈਏ ਇਹ ਨਾਲ ਮੌਜੂਦਾ ਹਰਿਮੰਦਰ ਸਾਹਿਬ ਦੀ ਇਮਾ ਇਮਾਰਤ ਦਾ ਮੁੜ ਤੋਂ ਨਿਰਮਾਣ ਹੋਇਆ, ਜੋ ਕਿ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਦੀ ਸੇਵਾ ਉਪਰੰਤ ਮੰਦਰ ਨਾਲ ਜਾਣਿਆ ਜਾਣ ਲੱਗਿਆ, ਗੋਲਡਨ ਟੈਂਪਲ ਨਾਲ। ਮਤਲਬ ਗੱਲ ਕਹਿਣ ਦਾ ਇਹ ਹੈ, ਦੇਖੋ ਜਿਹੜੀ ਹਰਿਮੰਦਰ ਸਾਹਿਬ ਦੀ ਮੇਨ ਉਸਾਰੀ ਸੀ ਜਿਹੜੀ ਜਿਹੜੀ ਕਿ ਪਹਿਲਾਂ ਉਸ ਟਾਈਮ ਢਹਿ ਢੇਰੀ ਕਰ ਦਿੱਤੇ ਗਏ ਸੀ, ਕਿਉਂਕਿ ਵਾਰ-ਵਾਰ ਹਮਲੇ ਹੋ ਰਹੇ ਸੀ। ਉਸ ਟਾਈਮ ਜਦੋਂ ਜੱਸਾ ਸਿੰਘ ਆਹਲੂਵਾਲੀਆ ਨੌ ਲੱਖ ਅਤੇ ਹੋਰ ਸਰਦਾਰਾਂ ਵੱਲੋਂ ਪੰਜ ਲੱਖ ਰੁਪਈਏ ਨੇ ਜਿਹੜੇ ਉਹ ਇਕੱਠੇ ਕੀਤੇ ਗਏ, ਤਾਂ ਉਹਨਾਂ ਨੇ ਮੁੜ ਤੋਂ ਨਿਰਮਾਣ ਹਰਿਮੰਦਰ ਸਾਹਿਬ ਦਾ ਕਰਵਾਇਆ ਗਿਆ। ਅਤੇ ਤਾਂ ਹੀ ਇਸ ਜਦੋਂ ਉਹਨਾਂ ਨੇ ਚਾਦਰ ਵਿਛਾ ਕੇ ਪੈਸੇ ਰੱਖੇ ਤਾਂ ਇਸ ਨੂੰ ਹੀ ਗੁਰੂ ਕੀ ਚਾਦਰ ਵੀ ਕਿਹਾ ਗਿਆ। ਕੱਤਕ ਸੰਮਤ ਅਠਾਰਾਂ ਸੌ ਚੁਤਾਲੀ ਸਤਾਰਾਂ ਸੌ ਤਰਾਸੀ ਈਸਵੀ ਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹਰ ਸਾਲ ਦੀ ਤਰ੍ਹਾਂ ਦੀਵਾਲੀ ਦੇ ਮੌਕੇ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਲਈ ਆਇਆ ਕਰਦੇ ਸਨ। ਅੰਮ੍ਰਿਤਸਰ ਵਿਖੇ ਪੇਂਟ ਪੇਟ ਦਰਦ ਹੋਣ ਕਰਕੇ ਅਕਾਲ ਚਲਾਣਾ ਕਰ ਗਏ। ਜਦੋਂ ਇਹਨਾਂ ਦਾ ਫਿਰ ਕੋਈ ਪੇਟ ਦੀ ਕੋਈ ਬਿਮਾਰੀ ਹੋਈ, ਫਿਰ ਉਸ ਤੋਂ ਬਾਅਦ ਇਹ ਅਕਾਲ ਚਲਾਣਾ ਕਰ ਗਏ ਅਤੇ ਉਹਨਾਂ ਦਾ ਸੰਸਕਾਰ ਗੁਰਦੁਆਰਾ ਬਾਬਾ ਅਟੱਲ ਰਾਏ ਜੀ ਦੀ ਪਰਿਕਰਮਾ ਵਿੱਚ ਨਵਾਬ ਕਪੂਰ ਸਿੰਘ ਜੀ ਦੀ ਸਮਾਧ ਦੇ ਲਾਗੇ ਕੀਤਾ ਗਿਆ, ਜਿੱਥੇ ਇਸ ਜਗ੍ਹਾ 'ਤੇ ਉਹਨਾਂ ਦੀ ਇਹ ਸਮਾਧ ਮੌਜੂਦ ਹੈ। ਇਸ ਇਸ ਤਰ੍ਹਾਂ ਗੁਰੂ ਦੇ ਇਸ ਮਹਾਨ ਸਪੂਤ ਸੁਲਤਾਨ ਉਲ ਕੌਮ ਦਾ ਸੇਵਾ ਸਮਰਪਿਤ ਅਤੇ ਸੰਘਰਸ਼ਮਈ ਜੀਵਨ ਹੈ ਜਿਹੜਾ ਉਹ ਇਸ ਤਰ੍ਹਾਂ ਰਿਹਾ।
ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਨ ਤਾਣੇ ਤਨ ਗੁਰੂ ਗਰੀਬ ਨਵਾਜ, ਆਪਦੀ ਮਹਾਨ ਕਿਰਪਾ ਹੋਈ ਆ। ਆਪ ਜੀ ਦਾ ਸਰੂਪ ਸੁੱਖ ਆਸਣ ਨਿੱਜੀ ਸਥਾਨ ਤੇ ਜਾਣ ਦੀ ਕਿਰਪਾਲਤਾ ਕਰੋ। ਸੰਗਤ ਨਾਲ ਜਲਦੀ ਆ ਗਿਆ ਬਖਸ਼ੋ, ਸੁੱਖ ਹੋਵੇ, ਨਾਮ ਕਿਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਇੱਥੇ ਖਲੋ ਦੋ ਪਲਕ ਦੇ ਹਾਂ ਪਲਕ ਦੇ ਕੀ ਆ
ਬੱਲੇ। ਹਾਂ, ਲੋਲੀ ਦੇ ਬੇਟਾ।
ਤੇ ਤੇ ਸਰੂਪ।